ਵਾਕਈ ਮੈਚ ਸਿਰੇ ਦਾ, ਅੱਗੇ ਪਿੱਛੇ ਕਿਤੇ ਝੰਡੂਕਿਆਂ ਦੇ 23 ਤੇ 22 ਸਿੱਲ ਵਾਲਾ। ਵਧੀਆ ਲੱਗਦਾ, ਇੱਕ ਵਾਰੀ ਤਾੜੀ ਜ਼ੋਰ ਦੀ ਮਾਰ ਦਿਓ।
ਬਾਹਰ ਚਲੀ ਗਈ ਬਾਲ।
ਸੈੱਟ ਪੁਆਇੰਟ 24 ਝੰਡੂਕਿਆਂ ਦੀ
1 ਪੁਆਇੰਟ ਝੰਡੂਕੇ।
ਤੇ 22 ਸਿੱਲ ਵਾਲੇ ਦੀ।
ਬਹੁਤ ਅੱਛਾ ਸਮੈਸ਼। ਸਿੱਲ ਵਾਲੇ ਵੀ ਲਾਸਟ ਪੁਆਇੰਟ ਤੱਕ ਬਰਾਬਰ ਦਾ ਮੁਕਾਬਲਾ, 23-24 ਮੇਰਾ ਖਿਆਲ ਹੋ ਗਏ।
ਹਾਂਜੀ ਹਾਂਜੀ, 23-24 ਜੀ।
ਬਹੁਤ ਅੱਛੀਆਂ ਟੀਮਾਂ, ਬਹੁਤ ਫਸਵਾਂ ਮੁਕਾਬਲਾ, ਕਿਸੇ ਕੀਮਤ ਤੇ ਗਿਵ ਇਨ ਨਹੀਂ ਕਰਦੇ। ਦੋਨੋਂ ਟੀਮਾਂ ਲਾਸਟ ਮੂਮੈਂਟ ਤੱਕ ਕਰਦੀਆਂ। ਬਹੁਤ ਅੱਛੀ ਸਪਿਰਿਟ ਹੈ ਇਹ। ਟਾਈਮ ਆਊਟ ਲਿਆ ਝੰਡੂਕੇ ਨੇ। ਐਵੇਂ ਨਹੀਂ ਟੀਮਾਂ ਫਾਈਨਲ 'ਚ ਪਹੁੰਚੀਆਂ। ਸੋ ਇੱਕ ਵਾਰੀ ਫੇਰ ਮੈਂ ਮੀਰੀ ਪੀਰੀ ਯੁਵਕ ਸੇਵਾਵਾਂ ਕਲੱਬ ਝੋਰੜ ਨੂੰ ਬਹੁਤ ਸਾਰੀ ਮੁਬਾਰਕਬਾਦ ਦਿੰਦਾ, ਸਾਰੇ ਪ੍ਰਬੰਧਕਾਂ ਦਾ, ਉਹਨਾਂ ਦੇ ਪ੍ਰਧਾਨ ਸਾਹਿਬ ਦਾ, ਉਹਨਾਂ ਦੇ ਸਾਰੇ ਜਿੰਨੇ ਵਲੰਟੀਅਰ ਹੈ, ਜਿੰਨੇ ਪ੍ਰਬੰਧਕ ਹੈ, ਉਹਨਾਂ ਦੇ ਬੱਚੇ ਸਾਰਿਆਂ ਦਾ ਮੈਂ ਨਾਮ ਜਾਣਦਾ, ਮੇਰੇ ਛੋਟੇ ਭਰਾ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਵਧੀਆ ਰੌਣਕ ਮੇਲਾ, ਐਸਾ ਅਜਿਹਾ ਸੋਹਣਾ ਖੇਡ ਮੇਲਾ ਇੱਥੇ ਜਚਾਇਆ। ਪਿਛਲੇ ਇਹਦੇ ਮਗਰ ਕਾਫੀ ਦਿਨਾਂ ਮਹੀਨਿਆਂ ਦੀ ਮਿਹਨਤ ਲੱਗਦੀ ਹੈ ਜੀ ਇੰਨਾ ਕੁਝ ਕਰਾਉਣ ਵਾਸਤੇ। ਸੋ ਇਹਨਾਂ ਨੇ ਬੜਾ ਵਧੀਆ ਮਿਹਨਤ ਕਰਕੇ ਬੜੀਆਂ ਟੀਮਾਂ ਨਾਲ ਇੰਨੀਆਂ ਵਧੀਆ ਟੀਮਾਂ ਬੁਲਾਉਣਾ ਵੀ ਇੱਕ ਅੱਜ ਕੱਲ੍ਹ ਬੜਾ ਔਖਾ ਕੰਮ ਹੈ। ਜਗਦੀਪ ਕੋਚ ਸਾਹਿਬ, ਮਨਦੀਪ ਕੋਚ ਸਾਹਿਬ, ਹੋਰ ਇਹਨਾਂ ਦੇ ਨਾਲ ਜਿੰਨੇ ਮੁੰਡੇ ਵਾਲੀਬਾਲ ਦੇ ਗੁਰਚਰਨ ਹੈ, ਸੋ ਮੈਂ ਵਧਾਈ ਵੀ ਦਿੰਦਾ ਉਹਨਾਂ ਦਾ, ਧੰਨਵਾਦ ਵੀ ਕਰਦਾ। ਪਿੰਡ ਵਿੱਚ ਇਹੋ ਜਿਹੇ ਮੇਲੇ ਜ਼ਰੂਰ ਹੋਣੇ ਚਾਹੀਦੇ ਆ। ਬਹੁਤ ਸਾਰੀਆਂ ਲਾਹਨਤਾਂ ਪਿੰਡ ਦੇ ਮਗਰੋਂ ਲਹਿ ਜਾਂਦੀਆਂ ਜਿਨ੍ਹਾਂ ਪਿੰਡਾਂ 'ਚ ਖੇਡ ਮੇਲੇ ਹੁੰਦੇ ਆ। ਸੋ ਫੇਰ ਮੁਕਾਬਲਾ ਸ਼ੁਰੂ, ਬਹੁਤ ਅੱਛਾ ਮੁਕਾਬਲਾ,
ਬਹੁਤ ਵਧੀਆ ਮੁਕਾਬਲਾ ਚੋਟੀ ਦਾ ਖੇਡਿਆ ਜਾ ਰਿਹਾ। ਆਪਾਂ ਵੀ ਕਹਿ ਨਹੀਂ ਸਕਦੇ ਵੀ ਆਹ ਟੀਮਾਂ ਡਾਊਨ ਆ, ਦੋਨੇ ਟੀਮਾਂ ਟੌਪ ਦੀਆਂ। ਇੱਥੇ 24-24।
24-24 ਬਿਲਕੁਲ ਬਰਾਬਰ ਦੀਆਂ ਟੀਮਾਂ, ਇੱਕ ਇੰਚ ਦਾ ਵੀ ਫਰਕ ਨਹੀਂ ਦੋਨਾਂ ਦਾ। ਕਦੇ ਤੁਹਾਨੂੰ ਐਂ ਲੱਗਦਾ ਵੀ ਆਹ ਟੀਮ ਲੈ ਜੂ, ਪਰ ਇੰਨਾ ਸੌਖਾ ਨਹੀਂ, ਦੋਨੇ ਜਾਣੇ 24-24।
ਇੱਕ ਗੱਲ ਹੋਰ ਹੈ ਬਾਈ ਜੀ, ਤਾੜੀ ਦਾ ਫਿਰ ਸੱਚੇ ਦਿਲੋਂ ਜ਼ੋਰ ਦੀ ਮਾਰਨਾ ਹੀ ਗੱਲ, ਤਾੜੀ ਜ਼ੋਰ ਮਾਰ ਦੋ ਬਾਈ ਯਾਰ।
ਬਹੁਤ ਅੱਛੀ ਸਮੈਸ਼, ਬਹੁਤ ਅੱਛੀ ਬੈਕ ਜਗਮੀਤ 9 ਨੰਬਰ ਝੰਡੂਕੇ ਦਾ, ਇੰਨੀ ਵਧੀਆ ਸਮੈਸ਼ ਆਪਣੀ ਟੀਮ ਲਈ ਇੱਕ ਹੋਰ ਪੁਆਇੰਟ ਲਿਆ, 25-24 ਹੋ ਗਏ।
ਗੇਮ ਪੁਆਇੰਟ ਹੈ ਝੰਡੂਕੇ ਲਈ, ਬਟ ਸਿੱਲ ਵਾਲਿਆਂ ਨੇ ਜਾਣ ਨਹੀਂ ਦੇਣਾ ਇੰਨਾ ਸੌਖਾ। ਬੜੀ ਮਜ਼ਬੂਤ ਟੀਮ ਹੈ, ਬਰਾਬਰੀ ਦਾ ਪੂਰਾ ਵਾਹ ਲਾਉਣਗੇ ਆਪਦੀ। ਬਹੁਤ ਅੱਛੀਆਂ ਟੀਮਾਂ, ਬਹੁਤ ਅੱਛੇ ਬੱਚੇ ਨਵੇਂ,
ਚੋਟੀ ਦਾ ਮੁਕਾਬਲਾ,
ਬਹੁਤ ਅੱਛੀ ਸਮੈਸ਼, ਟੱਚ ਆਊਟ। ਮੈਂ ਤੁਹਾਨੂੰ ਦੱਸਿਆ ਕੋਈ ਡੋਲਣ ਵਾਲੀਆਂ ਟੀਮਾਂ ਵੀ ਕਿਸੇ ਦਾ ਇੱਕ ਪੁਆਇੰਟ ਵੱਧ ਗਿਆ ਤੇ ਪਤਾ ਨਹੀਂ ਹਾਰ ਜਾਣਗੇ, ਇਹ ਨਹੀਂ ਹਾਰਦੇ ਹਜੇ ਤੱਕ। ਇਹ ਤਾਂ ਤੁਸੀਂ ਦੇਖਿਓ ਜਿੰਨੇ ਹਿਸਾਬ ਨਾਲ ਇਹ ਖੇਡ ਰਹੇ, ਇਹਨਾਂ ਨੇ ਅੱਧੀ ਰਾਤ ਇੱਥੇ ਹੀ ਕਰ ਦੇਣੀ ਹੈ। ਬਹੁਤ ਅੱਛੀਆਂ ਟੀਮਾਂ, ਬਹੁਤ ਵਧੀਆ ਮੁਕਾਬਲਾ। ਆਊਟ ਮਾਰ ਕੇ ਸਰਵਿਸ, ਸੌਖਾ ਪੁਆਇੰਟ ਦਿੱਤਾ ਦੂਸਰੀ ਟੀਮ ਨੂੰ।
26-25।
ਝੰਡੂਕੇ ਲਈ ਫੇਰ ਇੱਕ ਗੇਮ ਪੁਆਇੰਟ ਹੈ, ਜੇ ਸਿੱਲ ਵਾਲੇ ਇੰਨੀ ਛੇਤੀ ਨਹੀਂ ਦਿੰਦੇ, ਪਰ ਬਹੁਤ ਅੱਛੀ ਸਮੈਸ਼ ਬਲੌਕ, ਮੌਕਾ ਝੰਡੂਕੇ ਕੋਲੇ ਗੇਮ ਅਪ ਕਰਨ ਦਾ। ਕਰਤੀ ਕਰਤੀ, ਬਹੁਤ ਅੱਛੀ ਸਮੈਸ਼ ਉਹਨਾਂ ਦੇ ਅਟੈਕਰ ਵੱਲੋਂ। ਪਹਿਲਾ ਸੈੱਟ ਝੰਡੂਕੇ ਨੇ ਜਿੱਤਿਆ, ਪਰ ਬਹੁਤ ਹੀ ਫਸਵਾਂ ਮੁਕਾਬਲਾ, ਬਰਾਬਰੀ ਦੀਆਂ ਦੋਨੋਂ ਟੀਮਾਂ। ਪਿੰਡ ਝੋਰੜ ਵਿਖੇ ਇਹ ਸਪੋਰਟਸ ਕਲੱਬ ਵੱਲੋਂ ਤੇ ਖੇਡ ਮੇਲਾ ਐਤਕੀ ਆਯੋਜਨ ਇਸ ਹਿਸਾਬ ਨਾਲ ਕਰਾਇਆ ਗਿਆ ਵੀ ਖਿਡਾਰੀਆਂ ਨੂੰ ਖਾਣ ਪੀਣ ਦੀ, ਰਹਿਣ ਦੀ, ਕੋਈ ਆਸੇ-ਪਾਸੇ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਕਿਸੇ ਤਰ੍ਹਾਂ ਦੀ ਕੋਈ ਪਾਰਸ਼ਲਟੀ ਦੀ ਸ਼ਿਕਾਇਤ ਨਾ ਆਵੇ। ਜੋ ਰੂਲਸ ਬਣੇ ਆ ਉਹਨਾਂ ਨੂੰ ਇੰਨ ਬਿਨ ਲਾਗੂ ਕਰਵਾਇਆ ਗਿਆ। ਬਹੁਤ ਸਾਫ਼ ਸੁਥਰਾ ਤੇ ਸੁਚਾਰੂ ਟੂਰਨਾਮੈਂਟ ਜਿਹੜਾ ਇਹ ਸਾਰੇ ਕਲੱਬ ਦੀ ਟੀਮ ਤੁਸੀਂ ਦੇਖ ਹੀ ਰਹੇ ਹੋ, ਉਹਨਾਂ ਦੇ ਨਾਮ ਫੋਟੋਆਂ ਤੁਹਾਨੂੰ ਸਾਰੇ ਪਿਛਲੇ ਕਾਫੀ ਦਿਨਾਂ ਤੋਂ ਤੁਹਾਡੇ ਕੋਲ ਆਏ ਹੋਏ ਆ। ਸੋ ਇਹਨਾਂ ਸਾਰਿਆਂ ਨੂੰ ਬਹੁਤ ਮੁਬਾਰਕਾਂ, ਬਹੁਤ ਧੰਨਵਾਦ। ਇਹੋ ਜਿਹੇ ਕਰਾਉਂਦੇ ਰਿਹਾ ਕਰੋ। ਜਗਦੀਪ ਕੋਚ ਹੈ ਜੱਗੂ ਸਾਡਾ ਸਾਈ ਦੇ ਸੈਂਟਰ ਦਾ, ਬਹੁਤ ਇੰਡੀਆ ਲੈਵਲ ਦਾ ਕੋਚ ਹੈ। ਉਹਨੂੰ ਮੇਰੀ ਬੇਨਤੀ ਹੈ ਵੀ ਪਿੰਡ ਵਾਸਤੇ ਵੀ ਵਾਲੀਬਾਲ ਦਾ ਵੈਸੇ ਤਾਂ ਬਹੁਤ ਕਰਦਾ ਰਹਿੰਦਾ, ਇਹੋ ਜਿਹੇ ਖੇਡ ਆਯੋਜਨ ਕਰਾਉਂਦੇ ਰਹਿਣੇ ਚਾਹੀਦੇ ਕਲੱਬਾਂ ਨੂੰ ਵੀ। ਜਿੰਨੇ ਵੀ ਕਲੱਬ ਪਿੰਡ 'ਚ ਕਰਾਉਣਾ ਚਾਹੁੰਦੇ, ਮੈਂ ਤਾਂ ਹੁਣ ਇਕੱਲਾ ਇਹੀ ਕਿਉਂ, ਵਾਰੀ-ਵਾਰੀ ਨਾਲ ਸਾਰੇ ਕਲੱਬ ਕਰਾਉਣ। ਖੇਡਾਂ ਇੱਕ ਇਹੋ ਜਿਹਾ ਜਰੀਆ ਜਿਹੜਾ ਹਰ ਪਾਸਿਓਂ ਬੰਦੇ ਦੀ ਟੈਨਸ਼ਨ ਮੁਕਾਉਂਦੀਆਂ, ਖੇਡਾਂ ਯਾਰੀ ਦੋਸਤੀ ਪਿਆਰ ਵਧਾਉਂਦੀਆਂ, ਖੇਡਾਂ ਤੁਹਾਡੇ ਨਸ਼ੇ ਤੋਂ ਮੁਕਤ ਕਰਾਉਂਦੀਆਂ, ਖੇਡਾਂ ਤੁਹਾਨੂੰ ਸਰੀਰਕ ਤੰਦਰੁਸਤੀ ਦਿੰਦੀਆਂ, ਖੇਡਾਂ ਤੁਹਾਨੂੰ ਮਾਨਸਿਕ ਤੰਦਰੁਸਤੀ ਦਿੰਦੀਆਂ। ਸੋ ਖੇਡ ਇੱਕ ਇਹੋ ਜਿਹਾ ਜਰੀਆ ਜਿਹੜਾ ਹਰ ਬੰਦੇ ਨੂੰ ਆਪਣੀ ਜ਼ਿੰਦਗੀ 'ਚ ਅਪਣਾਉਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ। ਮੇਰਾ ਹੁਣੇ ਹੀ ਕਿਸੇ ਬੁੱਧੀਜੀਵੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਬਾਹਰਲੀਆਂ ਕੰਟਰੀਜ਼ ਤੇ ਬੱਚਿਆਂ ਵਾਸਤੇ ਜ਼ਰੂਰੀ ਹੈ ਵੀ ਜੇ ਤੁਸੀਂ ਪੜ੍ਹਾਈ ਰੱਖਣੀ ਆ, ਨਾਲ ਤਿੰਨ ਗੇਮਾਂ ਜ਼ਰੂਰ ਕਰਨੀਆਂ, ਸੋਮਵਾਰ ਆਹ ਕਰਨੀ, ਮੰਗਲਵਾਰ ਆਹ ਕਰਨੀ, ਬੁੱਧਵਾਰ ਆਹ ਕਰਨੀ। ਇਹ ਸਾਰੇ ਸਕੂਲਾਂ ਨੂੰ, ਕਾਲਜਾਂ ਨੂੰ ਅਖੀਰ ਪਤਾ ਲੱਗ ਜਾਣਾ ਵੀ ਜਿੰਨੀ ਪੜ੍ਹਾਈ ਜ਼ਰੂਰੀ ਹੈ ਓਨਾ ਖੇਡ ਵੀ ਜ਼ਰੂਰੀ ਹੈ। ਸੋ ਪਹਿਲਾਂ ਤਾਂ ਮੈਂ ਬੱਚਿਆਂ ਦਾ ਬਹੁਤ ਧੰਨਵਾਦੀ ਹਾਂ, ਜਿੰਨੀਆਂ ਵੀ ਟੀਮਾਂ ਖੇਡ ਕੇ ਗਈਆਂ, ਕੋਈ ਆਹ ਫਾਈਨਲ ਵਾਲੀਆਂ ਨਹੀਂ, ਉਹ ਸਾਰੀਆਂ ਬਰਾਬਰ ਦੀਆਂ ਟੀਮਾਂ ਸੀ। ਕੋਈ ਮੈਚ ਕਈ ਵਾਰੀ ਬੰਦਾ ਚੰਗਾ ਮਾੜਾ ਖੇਡ ਜਾਂਦਾ, ਇਹ ਬਹੁਤ ਜ਼ਰੂਰੀ ਚੀਜ਼ ਹੈ ਖੇਡ ਮੇਲੇ। ਜਿਹੜੇ ਜਿਹੜੇ ਪਿੰਡ ਖੇਡ ਮੇਲੇ ਕਰਾਉਂਦੇ ਆ, ਤੁਸੀਂ ਚੈੱਕ ਕਰ ਲਿਓ, ਉੱਥੇ ਬਹੁਤ ਘੱਟ ਨਸ਼ਾ ਹੋਊਗਾ, ਬਹੁਤ ਘੱਟ ਲੜਾਈ ਹੋਊਗੀ, ਉੱਥੇ ਪਿਆਰ ਥਵਾਕ, ਪਿੰਡ ਦੀ ਤਰੱਕੀ ਹੋਊਗੀ, ਪਿੰਡ ਦਾ ਨਾਮ ਹੋਊਗਾ। ਪਿੰਡ ਝੋਰੜ ਬਹੁਤ ਪੁਰਾਣੇ ਸਮੇਂ ਤੋਂ ਵਾਲੀਬਾਲ ਦਾ ਬੜਾ ਮਸ਼ਹੂਰ ਮਤਲਬ ਟੀਮ ਰਹੀ ਹੈ। ਬੜੇ ਟੂਰਨਾਮੈਂਟ ਜਿੱਤੇ, ਬੜੇ ਟੂਰਨਾਮੈਂਟ ਆਪਣੇ ਹੁੰਦੇ ਰਹੇ ਅੱਡ ਅੱਡ ਨਾਵਾਂ ਤੇ ਅੱਡ ਅੱਡ ਕਲੱਬਾਂ ਵੱਲੋਂ। ਸੋ ਇਸ ਨੂੰ ਜਾਰੀ ਰੱਖਿਆ ਜਾਵੇ। ਬਹੁਤ ਅੱਛਾ ਪ੍ਰਬੰਧ ਕੀਤਾ। ਮੈਚ ਫਿਰ ਦੁਬਾਰਾ ਸ਼ੁਰੂ ਹੈ ਬਾਈ ਜੀ, ਦੇਖੋ ਤੁਸੀਂ, ਇੱਕ ਬਹੁਤ ਹੀ ਫਸਵਾਂ ਮੁਕਾਬਲਾ, ਸੈਕੰਡ ਸੈੱਟ
ਬਹੁਤ ਤਕੜਾ ਮੁਕਾਬਲਾ ਕਹਿੰਦੇ ਖੇਡਿਆ ਜਾਇਆ। ਕਹਿੰਦੇ ਇੱਕ ਸੈੱਟ ਝੰਡੂ ਨੇ ਜਿੱਤ ਲਿਆ ਮੇਰੇ ਵੀਰੋ, ਇੱਕ ਸੈੱਟ ਕਹਿੰਦੇ ਝੰਡੂ ਨੇ ਜਿੱਤ ਲਿਆ। ਇੱਥੇ ਪਰ ਚੋਟੀ ਦਾ ਮੁਕਾਬਲਾ, ਇੱਕ ਨੰਬਰ ਕਹਿੰਦੇ ਝੰਡੂ ਦੇ ਖਾਤੇ ਜੁੜ ਗਿਆ ਮੇਰੇ ਵੀਰੋ। ਲਾਈਵ ਵਾਲੇ ਬੇਨਤੀ ਵੀ ਨੋਟ ਕਰਦੇ, ਝੰਡੂ ਕਹਿੰਦਾ ਇੱਕ ਨੰਬਰ ਜੁੜ ਗਿਆ। ਦੋ ਸਕੋਰ ਹੋ ਗਿਆ ਝੰਡੂ ਕਹਿੰਦੇ। ਸੈੱਲ ਵਾਲਿਓ ਖਾਤਾ ਖੋਲਣਾ ਪੈਣਾ ਹੁਣ। ਬਹੁਤ ਤਗੜਾ ਮੁਕਾਬਲਾ ਅੱਗੇ ਵੀ ਖੇਡਿਆ, ਕਾਫੀ ਟੀਮਾਂ ਵਿੱਚੋਂ ਨਿੱਤਰ ਕੇ ਦੋ ਟੀਮਾਂ ਇਹ ਹੈਗੀਆਂ ਵਾ ਘਿਓ ਦੀ ਪਿੰਨੀ ਬਣ ਕੇ ਮੇਰੇ ਵੀਰੋ। ਤਿੰਨ ਸਕੋਰ,
ਟੱਚ ਆਊਟ ਹੈ ਜੀ, ਟੱਚ ਆਊਟ ਹੈ। ਝੰਡੂਕੇ ਲਈ ਤੀਸਰਾ ਸਕੋਰ। ਝੰਡੂਕੇ ਦੀ ਟੀਮ ਮੋਮੈਂਟਮ ਪਕੜਦੀ ਹੋਈ ਬਹੁਤ ਵਧੀਆ ਆਪਣੀ ਗੇਮ ਦਾ ਮੁਜ਼ਾਹਰਾ ਕਰਦੀ ਹੋਈ। ਸਿੱਲ ਵਾਲੇ 3-0 ਨਾਲ ਪਛੜੇ ਆ, ਲੇਕਿਨ ਮਾੜੇ ਉਹ ਵੀ ਨਹੀਂ। ਦੇਖੋ, ਉਹਨਾਂ ਨੇ ਵੀ ਨਾਲ ਦੀ ਨਾਲ ਆਪਦਾ ਚੇਂਜ ਕੀਤੀ ਹੈ। ਬਹੁਤ ਅੱਛਾ ਕੰਬੀਨੇਸ਼ਨ ਆ ਉਹਨਾਂ ਦਾ ਵੀ। ਬੜੇ ਯੰਗ ਬੱਚੇ ਤੇ ਇੰਨੇ ਫਿੱਟ ਬੱਚੇ ਦੇਖ ਕੇ ਮਨ ਨੂੰ ਪ੍ਰਸੰਨਤਾ ਹੋ ਰਹੀ ਹੈ। ਬਹੁਤ ਅੱਛੀ ਸਮੈਸ਼, ਉਨੀ ਡਿਫੈਂਸ ਸਰਵਿਸ, ਬਹੁਤ ਜੰਪ ਐਂਡ ਸਰਵਿਸ, ਬਲੌਕ ਬਹੁਤ ਅੱਛਾ। ਦੇਖੋ, ਸੈੱਲ ਵਾਲੇ ਕਿਸੇ ਗੱਲੋਂ ਘੱਟ ਨਹੀਂ ਇਹ, ਬਸ 2-3 ਪੁਆਇੰਟਾਂ ਤੋਂ ਘੱਟ ਉਹ ਨਹੀਂ ਖੜਦੇ, 2-3 ਪੁਆਇੰਟਾਂ ਤੋਂ ਝੰਡੂਕੇ ਵਾਲੇ ਨਹੀਂ ਖੜਦੇ। ਸੋ ਮਤਲਬ 2-3 ਹੋ ਗਏ ਜੀ। ਬਹੁਤ ਫਸਵਾਂ ਮੁਕਾਬਲਾ ਫਿਰ, ਕਿਸੇ ਨੇ ਐ ਨਹੀਂ ਮੰਨਣਾ ਵੀ ਮੈਂ ਪਿੱਛੇ ਹਾਂ। ਬਹੁਤ ਅੱਛੀ ਸਰਵਿਸ, ਬਹੁਤ ਅੱਛਾ ਬਲੌਕ, ਸਮੈਸ਼ ਵੀ ਅੱਛੀ ਸੀ, ਲੇਕਿਨ ਬਲੌਕਰ ਵੀ ਬਹੁਤ ਫਿੱਟ ਹੈ। ਆਊਟ ਚਲੀ ਗਈ ਮੇਰਾ ਖਿਆਲ। ਪੁਆਇੰਟ ਫਿਰ ਸਿੱਲ ਦਾ 3, 3-3 ਬਰਾਬਰ। ਸੋ ਬਰਾਬਰਤਾ ਦਾ ਮੁਕਾਬਲਾ ਬਾਈ ਜੀ, ਬਹੁਤ ਹੀ ਜ਼ਿਆਦਾ, ਕਿਸੇ ਨਾਲੋਂ ਘੱਟ ਨਹੀਂ। ਜਿੱਤ ਹਾਰ ਅੱਗੇ ਚਲੋ ਪਰਮਾਤਮਾ ਦੇ ਜਾਂ ਖੇਡਣ ਦੇ ਸਾਰੇ ਆ। ਬਹੁਤ ਅੱਛੀਆਂ ਟੀਮਾਂ। ਸਰਵਿਸ ਬਾਹਰ ਚਲੀ ਗਈ, ਜੰਪ ਐਂਡ ਸਰਵਿਸ, 3 ਪੁਆਇੰਟ ਲਏ ਬੰਦੇ ਨੇ। ਸੋ ਬਹੁਤ ਅੱਛੀ
4 ਨੰਬਰ ਝੰਡੂਕਿਆਂ ਦੇ ਅਤੇ 3 ਨੰਬਰ ਸੈੱਲ ਵਾਲੇ ਦੇ।
ਤਿੰਨ।
ਬਹੁਤ ਅੱਛੀ ਸਮੈਸ਼, ਡੌਜ ਦੇਖੋ, ਕੰਬੀਨੇਸ਼ਨ ਦੇਖੋ ਲਿਫਟਰ ਦਾ ਔਰ ਸਮੈਸ਼ਰ ਦਾ। ਇਸ ਕਰਕੇ ਕਿਸੇ ਨੂੰ ਹਜੇ ਕਹਿਣਾ ਪਹਿਲਾਂ ਨਾ ਕਹਿ ਦਿਓ ਵੀ ਆਹ ਜਿੱਤ ਜਾਊਗਾ, ਪਤਾ ਨਹੀਂ ਲੱਗਣਾ ਐਂਡ ਤੱਕ। ਇਹ ਬੜਾ ਫਸਮਾ ਮੁਕਾਬਲਾ, 4-4 ਬਰਾਬਰ ਹੋ ਗਏ।
ਲਾਈਟਾਂ ਛੱਡ ਦਿਓ ਜੀ, ਲਾਈਟਾਂ ਬਾਈ, ਲਾਈਟਾਂ ਛੱਡ ਦਿਓ। ਸਾਡੇ ਰੈਫਰੀ ਨੇ ਕਿਹਾ ਵੀ ਲਾਈਟਾਂ ਛੱਡ ਦਿਓ।
ਆਊਟ ਚਲੀ ਗਈ ਜੰਪ ਐਂਡ ਸਰਵਿਸ। ਇਹਦੀ ਵੀ ਇੱਕ ਕਲਾ ਹੈ ਜੰਪ ਸਰਵਿਸ ਮਾਰਨ ਦੀ, ਜਿੰਨੀ ਪ੍ਰੈਕਟਿਸ ਕਰੋਗੇ ਉਨੀ ਵਧੀਆ ਹੋ ਜਾਂਦੀ ਹੈ। ਜਦੋਂ ਇਹ ਸਹੀ ਪੈ ਜਾਂਦੀ ਹੈ ਬਹੁਤ ਵਧੀਆ, ਜਦੋਂ ਆਊਟ ਚਲੀ ਜਾਂਦੀ ਹੈ ਟੀਮ ਨੂੰ ਕਾਫੀ ਇੱਕ ਪੁਆਇੰਟ ਦਾ ਖਮਿਆਜ਼ਾ ਭੁਗਤਣਾ ਪੈਂਦਾ। ਸੋ ਬਹੁਤ ਅੱਛਾ ਸਰਵਿਸ ਸਮੈਸ਼ ਨੇ, ਲੇਕਿਨ ਓਨਾ ਹੀ ਅੱਛਾ ਡ੍ਰੌਪ ਮਾਰਿਆ ਬੈਂਸ ਆਈ ਝੰਡੂਕੇ ਦਾ। ਬਹੁਤ ਅੱਛਾ ਸ਼ਾਰਟ ਨੈਟ ਉਹਨਾਂ ਦਾ,
ਉਧਰ ਜਿਹੜੇ ਨੰਬਰ ਸਕੋਰ ਆਪਾਂ 6 ਨੰਬਰ ਆ ਕਹਿੰਦੇ ਝੰਡੂਕਿਆਂ ਦੇ ਤੇ 5 ਨੰਬਰ ਆ ਸੈੱਲ ਵਾਲੇ ਦੇ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ। ਵਾਹ ਮੁੰਡਿਆ, ਨਹੀਂ ਔਰ ਇਸਾਂ ਤੇਰੀਆਂ ਚੋਟੀ ਦਾ ਮੈਚ ਇੱਥੇ।
ਬਹੁਤ ਅੱਛਾ ਬਲੌਕ ਝੰਡੂਕੇ ਵੱਲੋਂ। ਉੱਥੇ ਲਿਫਟ 'ਚ ਟੀਮ ਦਾ ਥੋੜਾ ਜਿਹਾ ਵੀ ਕੈਲਕੂਲੇਸ਼ਨ ਗਲਤ ਹੋਇਆ, ਝੰਡੂਕੇ ਨੇ ਉਸੇ ਚੀਜ਼ ਦਾ ਫਾਇਦਾ ਉਠਾ ਕੇ ਪੁਆਇੰਟ ਆਪਣੇ ਵੱਲ ਲਿਆ।
7 ਨੰਬਰ ਝੰਡੂਕਿਆਂ ਦੇ ਤੇ 5 ਨੰਬਰ
ਰੋਟੇਸ਼ਨ ਗਲਤੀ ਦਾ ਫਾਊਲ ਦਿੱਤਾ ਰੈਫਰੀ ਸਾਹਿਬ ਨੇ। ਰੋਟੇਸ਼ਨ ਤੁਹਾਡੀ ਭਾਈ ਕੋਈ ਗਲਤ ਹੋਣੀ ਹੈ, ਰੈਫਰੀ ਸਾਹਿਬ ਤੋਂ ਬਚ ਨਹੀਂ ਸਕਦੇ ਤੁਸੀਂ। ਬੜੇ ਪ੍ਰੋਫੈਸ਼ਨਲ ਤੇ ਇੰਪਾਰਸ਼ਲ ਰੈਫਰੀ ਹੈ। ਕੋਈ ਰੋਟੇਸ਼ਨ ਤੁਹਾਡੀ ਫਾਊਲ, ਕੋਈ ਰੋਟੇਸ਼ਨ ਹੋ ਗਈ ਜੀ, ਰੈਫਰੀ ਸਾਹਿਬ ਨੇ ਦੇਖਿਆ ਕੋਈ ਪਲੇਅਰ ਗਲਤ ਜਗ੍ਹਾ ਤੇ ਖੜਾ ਸੀ ਜੀ, ਉਹਨੂੰ ਜਦੋਂ ਹੋਵੇ ਸਹੀ ਜਗ੍ਹਾ ਤੇ ਨਾ ਹੋਵੇ, ਉਹ ਇੱਕ ਫਾਊਲ ਆ ਉਹ ਵੀ ਪੁਆਇੰਟ ਵਾਸਤੇ।
8 ਨੰਬਰ ਝੰਡੂਕਿਆਂ ਦੇ ਤੇ 5 6 ਸੈੱਲ ਵਾਲੇ ਦੇ ਨੰਬਰ।
ਬਹੁਤ ਅੱਛਾ ਡ੍ਰੌਪ, ਬਹੁਤ ਬਲੌਕ ਦੇ ਉੱਪਰ ਦੀ ਮਾਰਤਾ। ਜੰਪ ਦੇਖੋ, ਕੰਬੀਨੇਸ਼ਨ ਦੇਖੋ ਬਾਲ ਦਾ, ਉੱਪਰ ਜਾ ਕੇ ਬਲੋਕਰਾਂ ਦੇ ਉੱਪਰ ਦੀ ਡ੍ਰੌਪ ਮਾਰਿਆ। ਤੁਸੀਂ ਹੁਣ ਕੱਦ ਦੇਖ ਕੇ ਨਾ ਸੋਚ ਲਿਓ ਵੀ ਇਹ ਬੱਚਾ ਉੱਚਾ ਨਹੀਂ ਜਾ ਸਕਦਾ, ਜਹਾਜ਼ ਜਿੰਨੇ ਉੱਚੇ ਜਾ ਵੜਦੇ ਜਦੋਂ ਜਾਹ ਨੂੰ ਜਾਂਦੇ ਆ। ਸੋ ਇਸ ਕਰਕੇ ਬਹੁਤ ਅੱਛਾ ਜੰਪ ਬੱਚੇ ਨੇ ਬਲੌਕ ਦੇ ਉੱਪਰ ਦੀ ਡ੍ਰੌਪ ਮਾਰਿਆ। ਬਹੁਤ ਅੱਛੀ ਸਰਵਿਸ ਉਹਨਾਂ ਡਿਫੈਂਸ, ਬਹੁਤ ਅੱਛੀ ਸਮੈਸ਼। ਝੰਡੂਕੇ ਵਾਲਿਆਂ ਕੋਲੇ ਬੜੇ ਵਧੀਆ ਅਟੈਕਰ ਨੇ, ਅੱਗੋਂ ਪਿੱਛੋਂ ਉਹਨਾਂ ਕੋਲੇ।
9 ਨੰਬਰ ਜਿਹੜੇ ਆ ਝੰਡੂਕਿਆਂ ਦੇ ਆ ਤੇ 6 ਨੰਬਰ ਸੈੱਲ ਵਾਲੇ ਦੇ।
9-6 ਦਾ ਫਾਸਲਾ ਵਧਿਆ। ਝੰਡੂਕੇ ਨੇ ਆਪਣੀ ਲੀਡ ਬਰਕਰਾਰ ਰੱਖੀ ਹੈ। ਸਮੈਸ਼ ਗਲਤ ਸਰਵਿਸ ਮਾਰ ਗਏ। ਜਿਹੜੀ ਇਹ ਜੰਪ ਐਂਡ ਸਰਵਿਸ ਹੈ ਨਾ ਜੀ, ਇਹ ਜਦੋਂ ਵੱਜਦੀ ਨਹੀਂ ਨਾ, ਫਿਰ ਸਾਰੀ ਟੀਮ ਨੂੰ ਐਂ ਲੱਗਦਾ ਵੀ ਕਾਹਤੋਂ ਮਾਰੀ। ਜਦੋਂ ਵੱਜ ਜਾਂਦੀ ਉਦੋਂ ਆਉਂਦੇ ਬੜੀ ਵਧੀਆ। ਸੋ ਇਹ ਬੜੀ ਔਖੀ ਹੈ ਕਲਾ, ਪਰ ਇਹ ਮੁੰਡਿਆਂ 'ਚ ਬਹੁਤ ਜ਼ਿਆਦਾ ਹੈ, ਵਾਰੀ ਵਾਰੀ ਮਾਰਦੇ ਹੀ ਸਾਰੇ। ਜੰਪ ਐਂਡ ਸਰਵਿਸ ਦਾ
7 ਨੰਬਰ ਸੈੱਲ ਵਾਲੇ ਦੇ।
ਬਹੁਤ ਅੱਛੀ ਸਰਵਿਸ, ਦੇਖੋ ਕਿੱਥੋਂ ਮਾਰੀ। ਫੇਰ ਰੋਟੇਸ਼ਨ ਦਾ ਫਾਊਲ, ਕੋਈ ਰੋਟੇਸ਼ਨ ਦਾ ਫਾਊਲ ਜੀ ਰੈਫਰੀ ਸਾਹਿਬ ਨੂੰ।
ਰੈਫਰੀ ਸਾਹਿਬ ਦਾ ਦੇਖੋ ਜੀ, ਕੋਈ ਰੋਟੇਸ਼ਨ ਫਾਉਲ ਦਾ ਰੈਫਰੀ ਸਾਹਿਬ ਨਾਲ ਕੋਈ ਰੈਫਰੀ ਸਾਹਿਬ ਨੇ ਕੋਈ ਰੋਟੇਸ਼ਨ ਦਾ ਫਾਉਲ ਗਲਤ ਜਗ੍ਹਾ ਦਾ ਦੱਸਿਆ ਜੀ, ਦੇਖ ਲਓ। ਪਲੇਅਰਾਂ ਨੂੰ ਵੀ ਬੇਨਤੀ ਹੈ ਤੁਸੀਂ ਕਲੀਅਰ ਕਰ ਲਓ ਬਾਈ ਜੀ, ਅੱਗੇ ਤੋਂ ਧਿਆਨ ਰੱਖੋ। ਰੋਟੇਸ਼ਨ ਫਾਉਲ ਦਾ ਜਗਦੀਪ ਕੋਚ ਸਾਹਿਬ ਦੱਸੋ ਹੈ ਕਿ ਨਹੀਂ? ਟੀਮਾਂ ਨੂੰ ਐਵੇਂ ਨਾ ਲੱਗੇ ਵੀ ਗਲਤ ਫਾਉਲ ਨਾ ਲੱਗੇ ਲਾਸਟ ਤੇ ਆ ਕੇ ਕੋਈ।
ਉਧਰ
ਬਹੁਤ ਅੱਛੀ ਸਮੈਸ਼, ਬਹੁਤ ਅੱਛੀ ਸਮੈਸ਼।
10 ਨੰਬਰ ਆ ਝੰਡੂਕਿਆਂ ਦੇ, 11 ਹੋ ਗਏ ਝੰਡੂਕਿਆਂ ਦੇ ਤੇ 7 ਨੰਬਰ ਆ ਸਿੱਲ ਵਾਲੇ ਦੇ। 11-7 ਨੋਟ ਕਰ ਲਓ ਸਕਰੀਨ ਵਾਲਿਓ। ਇੱਧਰ ਜੀ
ਰੈਫਰੀ ਸਾਹਿਬ ਇੱਕ ਵਾਰੀ ਚੈੱਕ ਕਰ ਲਓ, ਫਾਉਲ ਕੋਈ ਇਹੋ ਜਿਹਾ ਨਾ ਦਿੱਤਾ ਜਾਵੇ। 2 ਦਿਨਾਂ ਤੋਂ ਬਿਲਕੁਲ ਇੰਪਾਰਸ਼ਲ ਹੋਈ ਹੈ, ਕੋਈ ਗਲਤੀ ਵੈਸੇ ਜਾਣ ਕੇ ਕੋਈ ਰੈਫਰੀ ਨਹੀਂ ਦਿੰਦਾ ਕੋਈ ਚੀਜ਼ ਦਾ, ਜੇ ਕੋਈ ਟੈਕਨੀਕਲ ਪੁਆਇੰਟ ਉਹਨਾਂ ਟੀਮ ਸਮਝ। ਅੱਜ ਕੱਲ੍ਹ ਨਵੇਂ ਚੇਂਜ ਹੋ ਜਾਂਦੇ ਰਹਿੰਦੇ ਆ। ਦੋਨਾਂ ਟੀਮਾਂ ਤਾਂ ਜਾ ਜਾ ਕੇ ਦੇਖ ਲਓ ਜਿੱਥੇ ਕੋਈ ਫਰਕ ਆ ਰਿਹਾ ਜਾਂ ਦੋਨਾਂ ਟੀਮਾਂ ਬਹੁਤ ਫਸਵਾਂ ਮੁਕਾਬਲਾ ਜੀ। ਇਹ ਮੁਕਾਬਲਾ ਕਿਸੇ ਐ ਨਹੀਂ ਗਲਤ ਫਾਉਲ ਹੋ ਗਿਆ। ਇਸ ਮੁਕਾਬਲੇ ਨੂੰ ਬੜੇ ਧਿਆਨ ਨਾਲ ਰੈਫਰੀ ਸਾਹਿਬ ਪਲੀਜ਼ ਰੈਫਰ ਕਰੋ ਜੀ। ਸਾਰੇ ਬੰਦੇ ਪਲੇਅਰ ਸਾਹਿਬਾਨ ਨੂੰ ਬੇਨਤੀ ਹੈ ਵੀ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਪਲੇਅਰ ਜੇ ਕੋਈ ਲੱਗਦਾ ਤੁਸੀਂ ਉਹਨੂੰ ਠੀਕ ਕਰ ਲਓ, ਅੱਗੇ ਵੀ ਤੁਹਾਡੇ ਕੰਮ ਆਊਗਾ। ਜੇ ਕਿਤੇ ਕੋਈ ਫਾਉਲ ਇਹੋ ਜਿਹਾ ਹੋ ਰਿਹਾ ਤੁਹਾਡੇ ਅੱਗੇ ਵੀ ਕੰਮ ਆਊਗਾ ਬੇਟਾ, ਜੇ ਕਿਤੇ ਇੱਥੇ ਸਹੀ ਕਰ ਲਓ ਉਹਨੂੰ। ਸੋ ਮੈਚ ਦੁਬਾਰਾ ਸ਼ੁਰੂ, ਦੋਨੋਂ ਟੀਮਾਂ ਦੀ ਸਹਿਮਤੀ ਲੈ ਕੇ ਕਰਵਾ ਦਿਓ ਜੀ।
11-7, 11 ਝੰਡੂਕਿਆਂ ਦੇ ਆ ਤੇ 7 ਸਿੱਲ ਵਾਲਾ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ। ਧਿਆਨ ਧਿਆਨ ਧਿਆਨ। 12 ਝੰਡੂਕਿਆਂ ਦੇ ਨੰਬਰ ਜੁੜ ਗਏ ਆ। ਮੈਚ ਪੂਰਾ ਖੜਕੇ ਦੜਕੇ ਵਾਲਾ ਇੱਥੇ।
ਬਹੁਤ ਅੱਛੀ ਸਮੈਸ਼ ਸੈੱਲ ਵੱਲੋਂ, ਟੱਚ ਆਊਟ ਗਈ ਹੈ, ਉਹਨਾਂ ਨੇ ਹੁਣ ਵਾਪਸੀ ਕੀਤੀ ਹੈ। ਦੇਖਿਓ ਇੱਕ ਵਾਰੀ ਫੇਰ ਗਮਾਉਣ ਦੀ ਲੋੜ ਆ।
8 ਨੰਬਰ ਜਿਹੜੇ ਆ ਸਿੱਲ ਵਾਲੇ ਦੇ ਆ ਤੇ 12 ਹੈਗੇ ਆ ਝੰਡੂਕਿਆਂ ਦੇ।
8-12 ਦਾ ਸਕੋਰ। ਬਹੁਤ ਅੱਛੀ ਪ੍ਰੈਸ ਮਾਰੀ ਸੀ, ਲੇਕਿਨ ਉਹਨੇ ਅੱਛੇ ਡਿਫੈਂਸਰ ਮੁਸਤੈਦ।
13 ਝੰਡੂਕਿਆਂ ਦੇ।
ਟੱਚ ਹੋ ਗਿਆ, ਲਾਈਨ ਕ੍ਰਾਸ ਜਾਂ ਟੱਚ ਹੋ ਗਿਆ ਨੈਟ ਦਾ, ਟੈਕਨੀਕਲ ਫਾਊਲ ਸੈੱਲ ਵਾਲਿਆਂ ਦਾ, ਪੁਆਇੰਟ ਝੰਡੂਕੇ ਦਾ, 13-8। ਬਹੁਤ ਅੱਛੀ ਡਿਫੈਂਸ ਟੀਮ, ਤੁਸੀਂ ਦੇਖ ਲਓ ਆਖਰੀ ਮੂਮੈਂਟ ਲੜਦੇ ਆ, ਟੱਚ ਆਊਟ ਲਿਆ, ਪਿੱਛੋਂ ਬੈਕ ਆਊਟ ਅਟੈਕ ਕਰਕੇ ਲਾਈਨ ਦੇ ਬਾਹਰੋਂ ਜੰਪ ਲੈ ਕੇ ਅੰਦਰ ਬਾਲ ਮਾਰਨੀ ਹੁੰਦੀ ਹੈ। ਬੜੀ ਇਹ ਮੁਹਾਰਤ ਹਾਸਲ ਹੈ ਕਈ ਬੱਚਿਆਂ ਨੂੰ ਅੱਜ ਕੱਲ੍ਹ, ਸੋ ਇਸ ਕਰਕੇ ਬਾਹਰੋਂ ਆ ਕੇ ਪੁਆਇੰਟ ਆਪਦੀ ਟੀਮ ਲਈ ਲਿਆ। ਸਿੱਲ ਦੀ ਸਰਵਿਸ,
9 ਨੰਬਰ ਸਿੱਲ ਵਾਲੇ ਦੇ ਤੇ 13 ਨੰਬਰ ਆ ਝੰਡੂਕਿਆਂ ਦੇ। 9 ਤੇ 13 ਬਾਬੇ ਨਾਨਕ ਦੀ 13।
ਬਹੁਤ ਅੱਛੀ ਸਮੈਸ਼, ਆਊਟ ਹੈ ਕਿ ਇੰਨਾ ਰੈਫਰੀ ਸਾਹਿਬ ਨੇ ਦੇਖਣਾ। ਸਮੈਸ਼ ਠੀਕ ਸੀ ਕਿ ਆਊਟ ਹੈ ਜੀ? ਇਨ ਰੈਫਰੀ ਸਾਹਿਬ ਦਾ ਫੈਸਲਾ ਇਨ। ਝੰਡੂਕੇ ਨੂੰ ਇੱਕ ਹੋਰ ਪੁਆਇੰਟ। ਝੰਡੂਕੇ ਦੀ ਟੀਮ ਜਿਹੜੀ ਵਧੀਆ ਲੀਡ ਆਪਦੀ ਬਣਾਈ ਚੁੱਕੀ ਹੈ ਇਸ ਸੈੱਟ 'ਚ ਉਹਨਾਂ ਦੀ ਪਕੜ, ਪਰ ਸੈੱਲ ਵਾਲੇ ਤੁਸੀਂ ਮਾੜਾ ਨਾ ਸਮਝੋ, ਇਹਨਾਂ ਨੇ ਪਤਾ ਨਹੀਂ ਕਦੋਂ ਵਾਪਸੀ ਕਰ ਲੈਣੀ ਹੈ। ਬਹੁਤ ਅੱਛਾ ਕੰਬੀਨੇਸ਼ਨ ਹੈ, ਕਈ ਵਾਰੀ ਮਾੜਾ ਮੋਟਾ ਅਪਸੈਟ ਹੋ ਜਾਂਦਾ ਟੀਮ ਦਾ, ਹੋ ਜਾਣਾ ਸੈੱਟ। ਦੇਖੋ ਅੱਗੋਂ ਪਿੱਛੋਂ ਟੱਚ ਆਊਟ ਨਹੀਂ, ਨੋ ਟੱਚ।
ਧਿਆਨ ਨਾਲ ਬਈ ਧਿਆਨ।
ਬਹੁਤ ਅੱਛਾ ਜਿਹੜਾ ਬਲੋਕਰਸ ਨੇ ਸਮਝਿਆ ਬਾਲ ਉੱਪਰ ਜਾ ਰਹੀ ਸੀ, ਉਹਨਾਂ ਨੇ ਹੱਥ ਪਰੇ ਕਰ ਲਏ। ਰੈਫਰੀ ਸਾਹਿਬ ਨਾਲ ਕੋਈ ਟਾਈਮ ਆਊਟ ਲਿਆ ਜੀ ਸਿੱਲ ਦੀ ਟੀਮ ਨੇ, ਪਹਿਲਾ ਟਾਈਮ ਆਊਟ ਲਿਆ। ਟਾਈਮ ਆਊਟ ਹੈ ਰੈਫਰੀ ਸਾਹਿਬ, ਟਾਈਮ ਆਊਟ। ਇੱਕ ਸੈੱਟ 'ਚ ਬੰਦਾ ਦੋ ਵਾਰ ਟਾਈਮ ਆਊਟ ਲੈ ਸਕਦਾ।
9 ਨੰਬਰ ਆ ਜਿਹੜੇ ਸੈੱਲ ਵਾਲੇ ਦੇ ਆ
ਪਹਿਲਾ ਟਾਈਮ ਆਊਟ ਸੈੱਲ ਵਾਲਿਆਂ ਨੇ ਲਿਆ। ਪੁਆਇੰਟ 15-9 ਦੀ ਲੀਡ ਹੋ ਚੁੱਕੀ ਹੈ ਦੂਸਰੇ ਸੈੱਟ 'ਚ।
ਤੇ 15 ਦਾ ਝੰਡੂਕਿਆਂ ਦੇ।
ਵੈਸੇ ਤਾਂ ਇਹ ਫਸਮਾ ਟੀਮਾਂ, ਥੋੜਾ ਜਿਹਾ ਸੈੱਲ ਵਾਲਿਆਂ ਨੂੰ ਰੀਥਿੰਕ ਕਰਨ ਦੀ ਲੋੜ ਹੈ ਦੁਬਾਰਾ, ਕਿੱਥੇ ਪ੍ਰੋਬਲਮ ਆ ਰਹੀ ਹੈ, ਕਿਉਂਕਿ ਉਹ ਵੀ ਹਰ